ਚਲੋ ਬਜਟ ਦੇ ਵਿੱਚ ਆਉਂਦਾ, ਮੰਨ ਲਓ ਆਵਾਸ ਯੋਜਨਾ ਆਈ ਆ, ਉਹਦੇ ਵਿੱਚ ਕੋਈ ਸੂਬਾ ਨਹੀਂ ਹੈਗਾ। ਕਿਸਾਨਾਂ ਨੂੰ ਲੋਨ ਦੇਣ ਦੀ ਗੱਲ ਅਹ, ਆਈ ਆ, ਉਹਦੇ 'ਚ ਕੋਈ ਸੂਬਾ ਨਹੀਂ ਆ। ਫਰਟੀਲਾਈਜ਼ਰ ਫੈਕਟਰੀ, ਫਰਟੀਲਾਈਜ਼ਰ ਦਾ ਕਾਰਖਾਨਾ ਉੱਥੇ ਲੱਗਣਾ ਜਿੱਥੇ ਉਹ ਰਾਅ ਮਟੀਰੀਅਲ ਜਾਂ ਉਹ ਚੀਜ਼ਾਂ ਜਿੱਥੇ ਅਵੇਲੇਬਲ ਹੁੰਦੀਆਂ ਹੈਗੀਆਂ। ਤੇ ਜੇ ਉਹ ਉਹਨਾਂ ਨੇ ਕੋਈ ਮਖਾਣਿਆਂ ਦਾ ਬੋਰਡ ਬਣਾਤਾ ਜਾਂ ਕੋਈ ਫਿਸ਼ਰੀਜ਼ ਦਾ ਕਰਤਾ ਜਿੱਥੇ ਉੱਥੇ ਹੋਣਾ। ਸੋ ਜਿਹੜੀਆਂ ਮੂਲ ਜੋ ਮੂਲ ਜੋ ਜਿਹੜੀਆਂ ਸੁਵਿਧਾਵਾਂ ਹੈਗੀਆਂ ਕਿਸਾਨਾਂ ਨੂੰ, ਉਹ ਪੂਰੇ ਦੇਸ਼ ਦੇ ਵਿੱਚ ਉਹ ਸਭ ਨੂੰ ਇੱਕੋ ਜਿਹੀਆਂ, ਉਹਦੇ ਚ ਪੰਜਾਬ ਵੀ ਹੈਗਾ। ਜੇ ਉਹ ਕੈਲਕੂਲੇਟ ਕਰੀਏ ਤਾਂ ਪੰਜਾਬ ਦਾ ਹਿੱਸਾ ਵੀ ਕਿਤੇ ਘੱਟ ਨਹੀਂ ਹੈ। ਇਸ ਕਰਕੇ ਇਹ ਸਿਰਫ ਇੱਕ ਕਹਿਣ ਦੀ ਗੱਲ ਆ। ਤੁਸੀਂ ਦਿੱਲੀ ਦਾ ਇਲੈਕਸ਼ਨ ਦੇਖਿਆ ਹੋਣਾ। ਇਹ ਬਜਟ, ਅੱਛਾ ਬਜਟ ਆਉਣ ਦਾ ਬਹੁਤ ਵਧੀਆ ਤੁਹਾਨੂੰ ਇੱਕ ਇੱਕ ਉਹਦਾ ਰਿਜ਼ਲਟ ਆ, ਇੱਕ ਮਤਲਬ ਸਾਈਨ ਨਹੀਂ ਆ, ਰਿਜ਼ਲਟ ਆ। ਲੋਕਾਂ ਨੇ ਕਿੰਨਾ ਇਹਨੂੰ ਐਕਸੈਪਟ ਕੀਤਾ ਇਸ ਬਜਟ ਨੂੰ। ਇਸ ਬਜਟ ਕਰਕੇ ਦਿੱਲੀ ਦੇ ਵਿੱਚ ਹਵਾ ਜਿਹੜੀ ਬਦਲੀ ਹੈਗੀ ਹੈ।
ਕਿਸਾਨਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਗੱਲ ਸਾਹਮਣੇ ਆਈ ਹੈ ਜੀ, ਉਹਨਾਂ ਨੂੰ ਵੀ ਕੁਝ ਵਿਸ਼ੇਸ਼ ਦਿੱਤਾ ਨਹੀਂ ਗਿਆ ਜੀ।
ਹਾਂਜੀ।
ਫਾਰਮਰਸ ਲਈ ਵੀ ਉਹਨਾਂ ਵੱਲੋਂ ਵੀ ਇਤਰਾਜ਼ ਕੀਤਾ ਗਿਆ ਵੀ ਉਹਨਾਂ ਨੂੰ ਕੁਝ ਦਿੱਤਾ ਨਹੀਂ ਗਿਆ ਜੀ।
ਠੀਕ ਆ, ਕੁਝ ਹੋਏਗੀਆਂ ਗੱਲਾਂ, ਉਹਨਾਂ ਦੀਆਂ ਗੱਲਾਂ ਵੀ ਜਿਹੜੀਆਂ ਉਹ ਅਮ, ਸਰਕਾਰ ਸੁਣਦੀ ਰਹਿੰਦੀ ਆ। ਜਿੱਦਾਂ ਹੁਣ ਜੇ ਫਰਟੀਲਾਈਜ਼ਰ ਫੈਕਟਰੀ ਲੱਗੂਗੀ ਤਾਂ ਕਿਸਾਨਾਂ ਵਾਸਤੇ ਲੱਗਣੀ ਹੈ। ਜੇ ਅਮ, ਅ, ਡੇਅਰੀ ਲਈ ਮਿਲੂਗਾ ਲੋਨ ਜਾਂ ਅ, ਫਸਲ ਦਾ ਜਿਹੜਾ ਕਰਜ਼ਾ ਹੈ ਤਿੰਨ ਚਾਰ ਪਰਸੈਂਟ ਤੇ ਜਿਹੜਾ ਮਿਲਦਾ ਹੈਗਾ ਆ, ਉਹ ਸਾਰੇ ਕਿਸਾਨਾਂ ਨੂੰ ਮਿਲਣਾ, ਉਹਨਾਂ ਨੂੰ ਸੌਖਾ ਆਪਣੇ ਈਜ਼ ਈਜ਼ ਆਫ ਇਨ ਵਰਕਿੰਗ ਹੋਣਾ।
ਠੀਕ ਹੈ। ਇੱਕ ਭਰਤੀ ਮੁਹਿੰਮ ਚੱਲ ਰਹੀ ਹੈ ਜੀ, ਕਿੱਥੇ ਤੱਕ ਪਹੁੰਚੀ ਹੈ ਜੀ BJP ਦੀ?
ਅ, ਸਾਡੇ ਭਰਤੀ ਮੁਹਿੰਮ ਚੱਲ ਵੀ ਰਹੀ ਹੈ ਜੀ। ਸਾਡੇ ਬਹੁਤ ਅੱਛੇ ਰਿਜ਼ਲਟ ਹੈਗੇ ਆ ਫਤਿਹਗੜ੍ਹ ਸਾਹਿਬ ਦੇ ਤੇ ਪਹਿਲਾਂ ਨਾਲੋਂ ਵੀ ਬਹੁਤ ਜ਼ਿਆਦਾ ਭਰਤੀ ਹੋਈ ਹੈ। ਹੁਣ ਸਾਡਾ ਸੰਗਠਨ ਪਰਵ ਚੱਲ ਰਿਹਾ। ਅਸੀਂ ਬੂਥ ਕਮੇਟੀਆਂ ਤੋਂ ਅੱਜ ਤੋਂ ਅਸੀਂ ਆ ਵਰਕਸ਼ਾਪ ਲਈ ਆ, ਬੂਥ ਕਮੇਟੀਆਂ ਦੇ ਗਠਨ ਸ਼ੁਰੂ ਕਰ ਦਿੱਤਾ ਹੈ ਤੇ ਕੱਲ੍ਹ ਤੋਂ ਸ਼ੁਰੂ ਹੋ ਜਾਣਾ। ਅਸੀਂ ਰਿਟਰਨਿੰਗ ਅਫਸਰ ਜਿਹੜੇ ਆ ਉਹ ਬੂਥ ਕਮੇਟੀਆਂ ਦੇ ਅੱਜ ਲਾਤੇ ਆ, ਉਹਨਾਂ ਨੂੰ ਇੰਸਟਰਕਸ਼ਨਾਂ ਦੇ ਦਿੱਤੀਆਂ ਬੂਥਾਂ ਤੇ ਜਾ ਕੇ ਚੁਣਾਵ ਕਰਾਉਣ ਦੀਆਂ ਤੇ ਉਹਦੇ ਬਾਅਦ ਮੰਡਲ ਚੁਣੇ ਜਾਣਗੇ, ਜ਼ਿਲ੍ਹਾ ਚੁਣਿਆ ਜਾਏਗਾ, ਸਟੇਟ ਚੁਣੀ ਜਾਏਗੀ। ਇਸ ਤਰੀਕੇ ਨਾਲ ਸਾਡਾ ਜਿਹੜਾ ਸੰਗਠਨ ਉਹ ਪੂਰਾ ਹੈ।